ਪਹਿਲਾਂ ਤਾਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਕੱਲ੍ਹ ਨੂੰ 15 ਅਗਸਤ ਆ, ਉਹ ਇੰਡੀਪੈਂਡੈਂਸ ਡੇ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਵਧਾਈਆਂ ਦਿੰਦਾ। ਔਰ ਅੱਜ ਜਿਹੜਾ ਇਹ ਬਰਸਾਤ ਦਾ ਮੌਸਮ ਬਣਿਆ ਦਾ, ਰਾਤ ਦਾ 3:30 4 ਵਜੇ ਦਾ ਬਾਰਿਸ਼ ਹੋ ਰਹੀ ਆ। ਇਹ ਅਸੀਂ ਇੱਥੇ ਮੌਕਾ, ਮੇਰੇ ਨਾਲ ਸਾਡੇ ਫਗਵਾੜੇ ਦੇ ਹਲਕਾ ਇੰਚਾਰਜ ਹਰਨੂਰ ਮਾਨ ਜੀ, ਹਰਜੀ ਮਾਨ ਜੀ ਜਿਹੜੇ ਆ ਉਹ ਆਏ ਆ, ਮੇਰੇ ਨਾਲ ਕੌਂਸਲਰ ਆ ਹਾਂਡਾ ਜੀ ਉਹ ਆਏ ਆ, ਨਾਲ ਸਾਰੇ ਜਿਹੜਾ ਕਾਰਪੋਰੇਸ਼ਨ ਦਾ ਸਟਾਫ ਆ, ਐਸਡੀਓ ਸਾਹਿਬ ਆਏ ਆ ਸੀਵਰੇਜ ਬੋਰਡ ਤੋਂ, ਚੀਫ ਸਾਹਿਬ ਆਏ ਆ ਹੈਲਥ ਬ੍ਰਾਂਚ ਤੋਂ, ਨਾਲ ਇੰਸਪੈਕਟਰ ਸਾਹਿਬ ਸਾਰੇ ਆਏ ਆ। ਕਾਰਪੋਰੇਸ਼ਨ ਦੀ ਸਾਰੀ ਟੀਮ ਇੱਥੇ ਅਸੀਂ ਮੌਕਾ ਦੇਖਣ ਆਏ ਆ, ਕਿਉਂਕਿ ਬਰਸਾਤ ਸਾਰੇ ਸ਼ਹਿਰ ਵਾਸੀਆਂ ਨੂੰ ਸਾਰਿਆਂ ਨੂੰ ਪਤਾ ਵੀ ਬਰਸਾਤ ਜਿਹੜੀ ਆ ਬਹੁਤ ਐਕਸਟਰਾ ਜਿਹੜਾ ਮੀਂਹ ਪੈ ਗਿਆ ਵਾ। ਜਿਹੜੀ ਕਪੈਸਿਟੀ ਆ ਉਹ ਜਿਹੜੀ ਆ ਸਾਡੀ 20 MLD ਆ, ਜਿਹੜੀ ਸਾਡੀ STP ਦੀ ਆ। ਔਰ ਅਸੀਂ ਐਸਡੀਓ ਸਾਹਿਬ ਜਿੱਦਾਂ ਦੱਸਦੇ ਆ ਵੀ 43 MLD ਅਸੀਂ ਜਿਹੜਾ ਪਾਣੀ ਇਸ ਵੇਲੇ ਉਠਾ ਰਹੇ ਆ। ਬਾਕੀ ਇਹ ਜਿਹੜਾ ਵਾ ਘੰਟੇ ਅੱਧੇ ਘੰਟੇ ਦੀ ਗੱਲ ਆ, 2 ਘੰਟੇ ਦੀ, ਜੇ ਬਰਸਾਤ ਥੰਮ ਗਈ ਤਾਂ ਇਹ ਪਾਣੀ ਸਾਰਾ ਨਿਕਲ ਜਾਣਾ ਵਾ। ਔਰ ਅਸੀਂ ਪਹਿਲਾਂ ਵੀ ਨਾਲਿਆਂ ਦੀ ਵੀ ਸਫਾਈ ਕਰਾਈ ਆ, ਗਾਰ ਵੀ ਕਢਾਈ ਆ। ਔਰ ਮੈਂ ਸ਼ਹਿਰ ਵਾਸੀਆਂ ਨੂੰ ਇਹ ਅੱਗੇ ਵੀ ਅਪੀਲ ਕਰਦਾ ਰਿਹਾ, ਹੁਣ ਵੀ ਅਪੀਲ ਕਰਦਾ ਵਾਂ ਵੀ ਆ ਜਿਹੜੀਆਂ ਖਾਲੀ ਬੋਤਲਾਂ ਪਲਾਸਟਿਕ ਦੀਆਂ, ਥਰਮੋਕੋਲ ਦੇ ਗਲਾਸ ਜਾਂ ਲਿਫਾਫੇ ਆ, ਇਹ ਆਪਾਂ ਵਿੱਚ ਨਾ ਸਿੱਟੀਏ, ਕਿਉਂਕਿ ਸੀਵਰੇਜ ਦੇ ਵਿੱਚ ਪਾਣੀ ਕਦੀ ਨਹੀਂ ਰੁਕਦਾ ਹੈਗਾ। ਇਹ ਜਦੋਂ ਬਲੋਕੇਜ ਹੁੰਦੀ ਆ, ਆਪਾਂ ਜਦੋਂ ਲਿਫਾਫੇ ਪਲਾਸਟਿਕ ਦੇ ਸਿੱਟਦੇ ਜਾਂ ਕੋਈ ਹੋਰ ਸਮਾਨ ਸਿੱਟਦੇ ਆ, ਉਹਦੇ ਨਾਲ ਇਹ ਸਾਰੀ ਬਲੋਕੇਜ ਹੁੰਦੀ ਆ। ਸਾਰਿਆਂ ਨੂੰ ਮੈਂ ਇਹ ਬੇਨਤੀ ਕਰਦਾ ਵੀ ਇਹ ਲਿਫਾਫਿਆਂ ਦਾ ਜਿਹੜਾ ਅਵਾਇਡ ਕਰੋ ਔਰ ਘਰੋਂ ਜਿਹੜਾ ਵਾ ਥੈਲਾ ਜਿਹੜਾ ਵਾ ਕੱਪੜੇ ਦਾ, ਸਬਜ਼ੀ ਭਾਜੀ ਲਈ ਸਾਰਾ ਉਹੀ ਲਈ ਜਾਓ। ਉਹਦੇ ਨਾਲ ਆਪਣਾ ਜਿਹੜਾ ਵਾ ਇਹ ਹੱਲ ਟੋਟਲੀ ਹੋ ਜਾਣਾ ਵਾ। ਮੈਂ ਫੇਰ ਸਾਰਿਆਂ ਨੂੰ ਇਹ ਬੇਨਤੀ ਕਰਦਾ ਵਾਂ। ਔਰ ਬਾਕੀ ਹਰਜੀ ਮਾਨ ਜੀ ਹੁਣ ਤੁਹਾਨੂੰ ਸਾਰਾ ਦੱਸੂਗੇ ਵੀ ਜਿੱਦਾਂ ਜਿੱਦਾਂ ਵੀ ਹੋਰ ਹੈਗਾ ਵਾ।
ਮੌਨਸੂਨ ਦਾ ਸੀਜ਼ਨ ਜਿਹੜਾ ਚੱਲ ਰਿਹਾ ਹੈ, ਬੀਤੀ ਰਾਤ ਬਿਨਾਂ ਜਿਹੜੀ ਮੂਸਲਾਧਾਰ ਬਾਰਿਸ਼ ਜਿਹੜੀ ਲਗਾਤਾਰ ਹੋਈ ਜਾ ਰਹੀ ਹੈ ਰਾਤ 3-4 ਵਜੇ ਤੋਂ, ਉਸ ਦੇ ਕਾਰਨ ਜਿੱਥੇ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਿਹੜਾ ਪਾਣੀ ਭਰ ਗਿਆ ਹੈ, ਵਾਟਰ ਲੌਗਿੰਗ ਦੀ ਸਮੱਸਿਆ ਜਿਹੜੀ ਆ ਖੜੀ ਹੋਈ ਹੈ। ਮੌਕੇ ਤੇ ਸਾਡੇ ਆਨਰੇਬਲ ਮੇਅਰ ਸਾਹਿਬ, ਸਾਡੇ ਇਸ ਵਾਰਡ ਦੇ ਨਾਲ ਦੇ ਵਾਰਡ ਦੇ ਕੌਂਸਲਰ ਸੌਰਵ ਹਾਂਡਾ ਜੀ, ਸਾਡੇ ਸਾਰੇ ਜਿਹੜੇ ਕਿ ਕਾਰਪੋਰੇਸ਼ਨ ਡਿਪਾਰਟਮੈਂਟ ਦੇ ਹੈਡਸ ਨੇ, ਇਨਕਲੂਡਿੰਗ ਹੈਲਥ ਐਂਡ ਜਿਹੜੇ ਸੀਵਰੇਜ ਦੇ ਨੇ, ਤੇ ਮੌਕੇ ਤੇ ਆ ਕੇ ਦੇਖ ਰਹੇ ਹਾਂ ਕਿ ਅਸੀਂ ਇਸ ਪਾਣੀ ਨੂੰ ਕਿੰਨੀ ਜਲਦੀ ਇੱਥੋਂ ਕੱਢ ਸਕਦੇ ਹਾਂ। ਜਿਵੇਂ ਮੇਅਰ ਸਾਹਿਬ ਨੇ ਦੱਸਿਆ ਕਿ ਫਿਲਹਾਲ ਦੀ ਟਾਈਮ ਅਸੀਂ ਜਿਹੜਾ ਕਿ 43 MLD ਜਿਹੜਾ ਪਾਣੀ ਹੈ ਉਹਨੂੰ ਕੱਢਦੇ ਪਏ ਹਾਂ ਤੇ ਜਿਹੜੀ ਉਹਦੀ ਸ਼ਮਤਾ ਹੈ ਇਸ ਵੇਲੇ STP ਦੀ, ਉਹ ਹੈਗੀ 20 MLD। ਤਾਂ ਜ਼ਰੂਰਤ ਤੋਂ ਵੱਧ ਹੈ, ਅਸੀਂ ਵੀ ਉਡੀਕ ਕਰ ਰਹੇ ਹਾਂ ਕਿ ਇਹ ਬਾਰਿਸ਼ ਰੁਕੇ ਤੇ ਜਲਦੀ ਤੋਂ ਜਲਦੀ ਜਿਹੜਾ ਪਾਣੀ ਹੈ ਉਸ ਨੂੰ ਅਸੀਂ ਇਹਨਾਂ ਸੜਕਾਂ ਤੋਂ ਖਾਲੀ ਕਰ ਸਕੀਏ। ਤੇ ਨਾਲ ਦੀ ਨਾਲ ਹੀ ਆਉਂਦੇ ਸਮੇਂ 'ਚ ਜਿਹੜੇ ਸਾਡੇ ਪਲਾਨ ਨੇ ਕਿ ਜਿਹੜੀਆਂ ਸਾਡੀਆਂ ਪਾਰਕਸ ਨੇ, ਜਿਹੜੀਆਂ ਮੇਨ ਰੋਡਸ ਨੇ, ਜਿਨ੍ਹਾਂ ਦੇ ਨਾਲ ਲੱਗਦੀਆਂ ਪਾਰਕਸ ਨੇ, ਉਹਨਾਂ ਦੇ ਵਿੱਚ ਰੇਨ ਵਾਟਰ ਜਿਹੜਾ ਰਿਜ਼ਰਵ ਵੈਲ ਨੇ, ਅਸੀਂ ਉਹ ਬਣਾ ਕੇ ਜਿਹੜੀ ਸਮੱਸਿਆ ਸਾਡੀ ਬਹੁਤ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਹੈ ਸ਼ਹਿਰ ਦੀ, ਕਿ ਹਰ ਵਾਰੀ ਜਦੋਂ ਮੀਂਹ ਪੈਂਦਾ ਹੈ ਤੇ ਸਾਡਾ ਜਿਹੜਾ ਸ਼ਹਿਰ ਹੈ ਉਹ ਸਾਰਾ ਪਾਣੀ ਦੇ ਵਿੱਚ ਡੁੱਬਣ ਦੇ ਹਾਲਾਤ ਬਣ ਜਾਂਦੇ ਨੇ। ਖਾਸ ਕਰਕੇ ਗਊਸ਼ਾਲਾ ਰੋਡ ਤੇ ਜਿਹੜਾ ਹਰਗੋਬਿੰਦ ਨਗਰ, ਜਿਹੜੀ ਅਸੀਂ ਵਿਰਕ ਹਸਪੀਟਲ ਵਾਲੀ ਰੋਡ ਹੈ ਉਸ ਦੇ ਉੱਤੇ, ਤੇ ਜਿਹੜਾ ਸੁਭਾਸ਼ ਨਗਰ ਹੋਵੇ, ਚਾਹੇ ਮੇਨ ਹਾਈਵੇ ਤੇ ਅਰਬਨ ਅਸਟੇਟ, ਬਹੁਤ ਵੱਡੀ ਇੱਕ ਸਮੱਸਿਆ ਬਣੀ ਹੋਈ ਹੈ ਵਾਟਰ ਲੌਗਿੰਗ ਦੀ। ਅਸੀਂ ਇਹੀ ਚਾਹੁੰਦੇ ਹਾਂ ਕਿ ਅਸੀਂ ਜਲਦ ਤੋਂ ਜਲਦ, ਜੇ ਅਸੀਂ ਪਾਈਪ ਦੀ ਸ਼ਮਤਾ ਵਧਾਉਂਦੇ ਹਾਂ, ਐਸਟੀਪੀ ਦੀ ਸ਼ਮਤਾ ਵਧਾਉਂਦੇ ਹਾਂ, ਉਸ ਦੇ ਵਾਸਤੇ ਸਾਨੂੰ ਕਿਤੇ ਨਾ ਕਿਤੇ ਸ਼ਹਿਰ ਵੀ ਸਾਰਾ ਪੱਟਣਾ ਹੈ। ਉਹ ਵੀ ਆਉਂਦੇ ਸਮੇਂ 'ਚ ਅਸੀਂ ਉਹਦੇ ਟੈਂਡਰ ਪਾਸ ਕਰਦੇ ਪਏ ਹਾਂ। ਸੀਵਰੇਜ ਵੱਲੋਂ ਉਹਦੇ ਪੈਸੇ ਆ ਚੁੱਕੇ ਨੇ ਸਵੱਛ ਭਾਰਤ ਵੱਲੋਂ। ਪਰ ਨਾਲ ਦੀ ਨਾਲ ਹੀ ਅਸੀਂ ਜਿਹੜੀ ਕੋਸ਼ਿਸ਼ ਹੋਰ ਨਵੀਂ ਕਰਨ ਜਾ ਰਹੇ ਹਾਂ ਕਿ ਪਾਰਕਾਂ ਦੇ ਵਿੱਚ ਜਿਹੜੇ ਕਿ ਵਾਟਰ ਦਾ ਰਿਜ਼ਰਵਾਇਰ ਬਣਾਈਏ ਅਸੀਂ, ਕਿ ਜਿਨ੍ਹਾਂ ਦੇ ਵਿੱਚ ਜਿਹੜਾ ਮੀਂਹ ਦਾ ਪਾਣੀ ਹੈ ਉਹੀ ਅੰਦਰ ਜਾਵੇ। ਤੇ ਜਿਵੇਂ ਉਚੇਚੇ ਤੌਰ ਤੇ ਮੇਅਰ ਸਾਹਿਬ ਨੇ ਮੈਂਸ਼ਨ ਕੀਤਾ ਕਿ ਜਿਹੜੇ ਸਾਡੀ ਬਲੌਕੇਜ ਆ ਰਹੀ ਹੈ, ਉਸ ਦਾ ਬਹੁਤ ਵੱਡਾ ਮੁੱਖ ਕਾਰਨ ਹੈ ਉਹ ਜਿਹੜਾ ਹੈ ਕਿ ਸਾਡੇ ਹੀ ਸ਼ਹਿਰ ਦੇ ਲੋਕਾਂ ਵੱਲੋਂ ਜਿਹੜੇ ਸੁੱਟੇ ਜਾਣਾ ਵੇਸਟ ਨੂੰ, ਪਲਾਸਟਿਕ ਨੂੰ। ਸਾਡੇ ਇੱਕ ਰਿਵਾਜ ਹੀ ਬਣ ਗਿਆ ਕਿ ਅਸੀਂ ਕੁਝ ਵੀ ਕੂੜਾ ਹੋਵੇ, ਕੁਝ ਖਾਧਾ, ਉਹਦਾ ਪਲਾਸਟਿਕ ਵੀ ਸੁੱਟ ਦਿੰਦੇ ਆ, ਫਟਿਆ ਬੈਗ ਹੋਵੇ ਉਹ ਵੀ ਸੁੱਟ ਦਿੰਦੇ ਆ, ਕਿਸੇ ਤਰੀਕੇ ਦੀ ਪਲਾਸਟਿਕ ਦੀ ਬੋਟਲ ਹੋਵੇ ਯੂਜ਼ ਕਰਕੇ ਆਪਾਂ ਉਹ ਵੀ ਸੁੱਟ ਦਿੰਦੇ ਆ। ਉਹ ਜਿਵੇਂ ਜਿਵੇਂ ਕਲਸਟਰ ਇਕੱਠਾ ਹੁੰਦਾ ਰਹਿੰਦਾ, ਉਹ ਜਾ ਕੇ ਉਹ ਬਲੌਕੇਜ ਪੈਦਾ ਕਰਦਾ ਤੇ ਸਾਨੂੰ ਇਹ ਸਮੱਸਿਆ ਆਉਂਦੀ ਹੈ ਜਿਹੜੀ ਪਾਣੀ ਦੀ। ਅਸੀਂ ਇਸ ਨੂੰ ਦੇਖਦਿਆਂ ਹੋਇਆ ਪਿਛਲੇ, ਮੈਨੂੰ ਯਾਦ ਹੈ ਕੁਝ 2 ਮਹੀਨੇ ਪਹਿਲੋਂ, 2 ਮਹੀਨੇ ਪਹਿਲੋਂ ਹੀ ਸਾਰੀ ਗਊਸ਼ਾਲਾ ਲੇਨ ਜਿਹੜੀ ਸੀਗੀ, ਉਸ ਦਾ ਜਿਹੜੇ ਗਟਰ ਸੀਗੇ, ਉਹਦਾ ਸੀਵਰ ਲਾਈਨ ਸੀਗੀ, ਸਾਰੀ ਕਲੀਅਰ ਕਰਾਈ ਸੀ। ਬੜਾ ਦੁੱਖ ਵੀ ਹੁੰਦਾ ਹੈ ਦੱਸਣ ਵੇਲੇ ਕਿ ਉਸ ਦੇ ਵਿੱਚ ਬੜੀ ਵੱਡੀ ਮਾਤਰਾ ਦੇ ਵਿੱਚ ਕੰਬਲ ਵੀ ਸਨ ਤੇ ਕੰਬਲ, ਕੱਪੜੇ, ਇਹੋ ਜਿਹੀਆਂ ਬਹੁਤ ਸਾਰੀਆਂ ਚੀਜ਼ਾਂ ਜਿਨ੍ਹਾਂ ਨੇ ਬਿਲਕੁਲ ਹੀ ਬਲੌਕੇਜ ਪੈਦਾ ਕੀਤੀ ਹੋਈ ਸੀ। ਅਸੀਂ ਵੀ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਅਸੀਂ ਕਾਰਪੋਰੇਸ਼ਨ ਸ਼ਹਿਰ ਵੱਲੋਂ ਤੁਹਾਨੂੰ ਡਸਟਬਿਨ ਮੁਹੱਈਆ ਕਰਾਏਗਾ। ਸਫਾਈ ਕਰਮਚਾਰੀ ਆਪਣਾ ਕੰਮ ਬਕਾਇਦਾ ਕਰਦੇ ਪਏ ਨੇ, ਸਵੇਰੇ ਆ ਕੇ ਉਹਨਾਂ ਦੀ ਸਾਰੀ ਸਫਾਈ ਕਰਦੇ ਨੇ। ਪਰ ਆਪ ਸਾਰਾ ਸ਼ਹਿਰ ਦੇ ਵਾਸੀਆਂ ਨੂੰ ਵੀ ਇਹੀ ਬੇਨਤੀ ਹੈ ਕਿ ਜਿਹੜੀਆਂ ਇੱਦਾਂ ਦੀਆਂ ਚੀਜ਼ਾਂ ਨੇ, ਜਿਹੜੇ ਪਲਾਸਟਿਕ, ਕੱਪੜਾ ਜਾਂ ਬੋਤਲ ਜਾਂ ਕਿਸੇ ਤਰੀਕੇ ਦੀ ਵੀ ਜਿਹੜੀ ਜਿਸ ਨਾਲ ਸਾਡੀ ਜਿਹੜੀ ਬਲੌਕੇਜ ਵੱਧਦੀ ਪਈ ਆ, ਉਸ ਤੋਂ ਗੁਰੇਜ਼ ਕਰੀਏ। ਸਾਡਾ ਹੀ ਸ਼ਹਿਰ ਹੈ, ਇਸ ਨੂੰ ਮੇਨਟੇਨ ਕਰਨਾ, ਜੋ ਸੇਵਾ ਤੁਸੀਂ ਸਾਨੂੰ ਬਖਸ਼ੀ ਹੋਈ ਹੈ, ਅਸੀਂ ਉਸ ਨੂੰ ਤਨਦੇਹੀ ਨਾਲ ਨਿਭਾਵਾਂਗੇ। ਜਿਵੇਂ ਹੀ ਬਾਰਿਸ਼ ਰੁਕਦੀ ਹੈ, ਕੁਝ ਅੱਧੇ ਪੌਣੇ ਘੰਟੇ ਦੇ ਵਿੱਚ ਵਿੱਚ ਇਹ ਸਾਰੇ ਜਿਹੜੇ ਪੰਪ ਲਗਾ ਕੇ ਜਿਹੜਾ ਪਾਣੀ ਸਾਫ਼ ਕਰ ਲਿਆ ਜਾਏਗਾ। ਤੇ ਜਿਹੜੀ ਦਿੱਕਤ ਆ ਰਹੀ ਹੈ, ਮੈਂ ਗਊਸ਼ਾਲਾ ਰੋਡ ਵਾਲੇ ਜਿਹੜਾ ਅਸੀਂ ਦੁਕਾਨਾਂ ਦੇ ਅੰਦਰ ਵੀ ਪਾਣੀ ਵੜ ਗਿਆ ਹੈ, ਅਸੀਂ ਉਹਨਾਂ ਦਾ ਵੀ ਜਾ ਕੇ ਨੁਕਸਾਨ ਦੇਖ ਕੇ, ਉਹਨਾਂ ਨਾਲ ਸਾਰੀ ਗੱਲਬਾਤ ਕਰਕੇ, ਉਹਨਾਂ ਦਾ ਹਾਲ ਚਾਲ ਪੁੱਛ ਕੇ ਆਵਾਂਗੇ। ਮੈਂ ਆਏ ਹੋਏ ਸਾਰੇ ਪ੍ਰਸ਼ਾਸਨ ਦਾ, ਖਾਸ ਤੌਰ ਤੇ ਰਛਪਾਲ ਅੰਕਲ ਦਾ ਧੰਨਵਾਦ ਕਰਦਾ ਹਾਂ, ਜਿਹੜੇ ਕਿ ਸਾਡੇ ਨਾਲ ਅੱਜ ਇੱਥੇ ਖੜੇ ਨੇ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।